ਸੋ ਅੱਜ ਦੀ ਜਿਹੜੀ ਇੱਥੇ ਆ ਧੂੜ ਸਵੇਰ ਦੀ ਉੱਡ ਰਹੀ ਸੀ, ਤੁਸੀਂ ਆਪ ਦੇਖੀ ਹੈ ਇਹ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਰੇਹੜੀ ਭਰੀ ਪਿਆ ਜੀ, ਪਿਆ ਜਾਣਾ।
ਬਹੁਤ ਧੂੜ ਉੱਡ ਰਹੀ ਸੀ, ਜਿਹੜੀਆਂ ਸੰਗਤਾਂ ਆ ਰਹੀਆਂ ਸੀ ਸਾਰੀਆਂ ਦੇ ਕੱਪੜੇ ਸੰਗਤਾਂ ਦੇ ਖਰਾਬ ਹੋ ਰਹੇ ਸੀ।
ਹਾਂ ਜੀ, ਬਹੁਤ ਜ਼ਿਆਦਾ। ਇਹ ਦਿਖਦਾ ਨਹੀਂ ਸੀਗਾ ਜੀ ਉਰੇ।
ਓਕੇ, ਅੱਛਾ, ਧੂੜ ਕਾਫੀ ਉੱਡ ਰਹੀ ਸੀ। ਔਰ ਇਹ ਜਿਹੜੀ ਪ੍ਰਸ਼ਾਸਨ ਨੇ ਹੁਣ ਜਿਹੜਾ ਪਾਣੀ ਦੇ ਛਿੜਕਾਅ ਹੁਣੇ ਹੁਣੇ ਕੀਤਾ?
ਤੇ ਹੁਣੀ ਮੁਲਾਜ਼ਮਾਂ ਨੇ ਕਰਾਇਆ ਜੀ।
ਓਕੇ, ਇਸ ਤੋਂ ਪਹਿਲਾਂ ਤਾਂ ਕੱਪੜੇ ਬਹੁਤ ਖਰਾਬ ਹੋ ਰਹੇ ਸੀ ਧੂੜ ਨਾਲ।
ਕੱਪੜੇ ਕੀ ਦੀਂਹਦਾ ਨਹੀਂ ਸੀਗਾ ਅੱਖਾਂ 'ਚ ਪਈ।
ਓਕੇ ਓਕੇ, ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਤੋਂ ਪਹਿਲਾਂ ਤਾਂ ਜਮਾਂ ਹੀ ਜਿਹੜਾ ਬਹੁਤ ਮਾੜਾ ਹਾਲ ਸੀ, ਧੂੜ ਬਹੁਤ ਉੱਡ ਰਹੀ ਸੀ ਔਰ ਕੱਪੜਿਆਂ ਦੇ ਉੱਪਰ ਲਗਾਤਾਰ ਧੂੜ ਪੈ ਰਹੀ ਸੀ, ਜਿਹੜੀ ਕਿ ਸੰਗਤਾਂ ਵਾਸਤੇ, ਸੰਗਤਾਂ ਦੇ ਕੱਪੜਿਆਂ ਵਾਸਤੇ ਬਹੁਤ ਜ਼ਿਆਦਾ ਮਾੜੀ ਔਰ ਪ੍ਰਸ਼ਾਸਨ ਵਾਸਤੇ ਬਹੁਤ ਜ਼ਿਆਦਾ ਮਾੜੀ ਗੱਲ ਨਜ਼ਰ ਆ ਰਹੀ ਸੀ। ਸਾਰੇ ਜਿਹੜੀ ਚਿਕੜੀ ਬਣੀ ਹੋਈ ਆ, ਪਹਿਲਾਂ ਕੱਲ੍ਹ ਧੂੜ ਉੱਡ ਰਹੀ ਸੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਕਰਵਾ ਰਹੇ ਹਾਂ ਜੀ।
ਕਦੋਂ ਕਰਵਾਓਗੇ ਤੁਸੀਂ?
ਪੂਰੀ ਲਾ ਦਿੰਦੇ ਜੀ ਬੰਦੇ।
ਕੀ ਨਾਂ ਕੀ ਤੁਹਾਡਾ?
ਮੇਰਾ ਰਜੇਸ਼ ਕੁਮਾਰ ਜੀ।
ਰਜੇਸ਼ ਕੁਮਾਰ ਜੀ, ਤੁਹਾਨੂੰ ਰਿਕੁਐਸਟ ਕਰਦੇ ਹਾਂ ਕਿਉਂਕਿ ਸੰਗਤਾਂ ਦੇਖੋ ਜਾ ਰਹੀਆਂ ਨੇ, ਅੱਜ ਵਿਸਾਖੀ ਦਾ ਦਿਹਾੜਾ, ਕਦੋਂ ਤੱਕ ਕਰਵਾ ਦੋਗੇ?
ਨਹੀਂ, ਮੈਂ ਵੀ ਸਰ, ਮੈਂ ਵੀ ਬੇਨਤੀ ਕਰਦਾ, ਕਰਵਾ ਦਿੰਦਾ ਜੀ, ਕਰਵਾ ਦਿੰਦਾ। ਪੂਰੀ ਕਰਵਾ ਦਿੰਦੇ ਆ ਜੀ, ਦੋ ਤਿੰਨ ਬੰਦੇ ਲਾ ਕੇ।
ਓਕੇ, thank you ਜੀ। ਔਰ ਸੰਗਤਾਂ ਚਿਕੜੀ ਦੇ ਵਿੱਚੋਂ ਦੇਖੋ ਕਿਸ ਤਰ੍ਹਾਂ ਲੰਘ ਰਹੀਆਂ ਹਨ ਔਰ ਬਹੁਤ ਪ੍ਰਸ਼ਾਸਨ ਵੱਲੋਂ ਬਹੁਤ ਮਾੜਾ ਹਾਲ ਹੈ ਸੰਗਤਾਂ ਦਾ ਜਿਹੜਾ ਇਸ ਵਿਸਾਖੀ ਦੇ ਦਿਹਾੜੇ ਤੇ ਜਾਣਾ, ਔਰ ਪੈਰਾਂ ਦੇ ਕੱਪੜੇ ਵੀ ਲਿਬੜਦੇ ਹਨ ਔਰ ਬਹੁਤ ਮਾੜਾ ਜਿਹੜਾ ਹਾਲ ਹੈ। ਉਹ ਹੁਣ ਕਹਿ ਕੇ ਪ੍ਰਸ਼ਾਸਨ ਨੂੰ ਇੱਥੇ ਜਿਹੜੀ ਹੈ ਜਿਹੜੀ ਚਿਕੜੀ ਉਹ ਸਾਫ਼ ਮੈਂ ਕੋਲ ਖੜ ਕੇ ਕਰਵਾਉਣ ਲੱਗਿਆ। ਸੋ ਕਿਤੇ ਨਾ ਕਿਤੇ ਕਿਉਂਕਿ ਬਹੁਤ ਜ਼ਿਆਦਾ ਇੱਥੋਂ ਸੰਗਤਾਂ ਨੂੰ ਲੰਘਣ ਦੇ ਵਿੱਚ ਦਿੱਕਤ ਆ ਰਹੀ ਸੀ, ਸੋ ਪ੍ਰਸ਼ਾਸਨ ਨੂੰ ਇੱਥੋਂ ਦੇ ਜਿਹੜੇ ਲੋਕਲ ਜਿਹੜੇ ਕੰਮਕਾਰ ਕਰਦੇ ਇੰਜੀਨੀਅਰ ਨੂੰ ਰਿਕੁਐਸਟ ਵੀ ਕੀਤੀ, ਸੋ ਉਹਨਾਂ ਦੇ ਕਹਿਣ ਤੇ ਉਹਨਾਂ ਭਰੋਸਾ ਦਿਵਾਇਆ। ਸੋ ਬਾਈ ਜੀ, ਹੁਣ ਕਰਵਾਉਣ ਲੱਗੋ ਸਾਫ਼ ਜੀ? ਕਰਵਾ ਰਹੇ ਹੋ ਨਾ?
ਪਹਿਲਾਂ ਵੀ ਲਾ ਕੇ ਕਰਨ ਲੱਗ ਰਹੇ ਆ।
ਚਲੋ ਹੁਣ ਕਰਵਾ ਕੇ ਜਾਓਗੇ ਮੇਰਾ ਵੀਰ, ਕਿਉਂਕਿ ਹੱਥ ਬੰਨ੍ਹ ਕੇ ਬੇਨਤੀ, ਦੇਖੋ ਗੁਰੂ ਘਰ ਨੂੰ ਸੰਗਤਾਂ ਜਾ ਰਹੀਆਂ ਨੇ, ਸੋ ਪੁੰਨ ਵਾਲਾ ਕੰਮ ਹੈ ਮੇਰਾ ਵੀਰ, ਹੈਂ, ਕਰਵਾ ਕੇ ਜਾਇਓ।
ਹਾਂ, ਕਰੋ।